ਵਧਾਉਣ ਤੋਂ ਹਰ ਵਾਰੀ ਭੱਜਦੀ ਸੀ, ਚੱਲਦੀ ਸੀ।
ਹਾਂਜੀ।
ਸਰਕਾਰ ਨੇ 25 ਰੁਪਏ ਪਰ ਕੁਇੰਟਲ ਗੰਨੇ ਦਾ ਰੇਟ ਵਧਾਇਆ।
ਠੀਕ ਹੈ ਜੀ।
ਸਿਰਫ ਇਸ ਅੰਦੋਲਨ ਤੋਂ ਡਰਦੇ ਹਾਂ ਕਿ ਜੇ ਇਹ ਅੰਦੋਲਨ ਚੱਲ ਰਿਹਾ ਹੈ, ਉਧਰ ਸਾਡਾ ਗੰਨੇ ਤੋਂ ਪੀੜਤ ਕਿਸਾਨ ਆ ਜਿਹੜਾ ਲਗਾਤਾਰ ਅਸੀਂ ਜਿਹਦਾ ਗਲਾ ਘੁੱਟ ਕੇ ਰੱਖਿਆ ਹੈ, ਅਗਰ ਉਹ ਉੱਠ ਕੇ ਖੜਾ ਹੋ ਗਿਆ ਤਾਂ ਇਹ ਅੰਦੋਲਨ ਦਾ ਹਿੱਸਾ ਬਣੂਗਾ।
ਬਿਲਕੁਲ।
ਉਸ ਗੱਲ ਤੋਂ ਉਹਨਾਂ ਨੇ ਉਹਨਾਂ ਕਿਸਾਨਾਂ ਦੀ ਘਰੇ ਬੈਠਿਆਂ ਦੀ ਮੰਗ ਪ੍ਰਵਾਨ ਕੀਤੀ।
ਹਾਂਜੀ।
ਅਗਲੀ ਗੱਲ, ਹਰਿਆਣਾ ਕਿਸਾਨ ਹਰਿਆਣੇ ਦੇ ਕਰਜ਼ੇ ਤੋਂ ਰੋਜ਼ ਮਤਲਬ ਦੁਹਾਈ ਪਿੱਟਦਾ ਸੀ।
ਹਾਂਜੀ।
ਸਰਕਾਰ ਗੱਲ ਨਹੀਂ ਸੀ ਸੁਣ ਰਹੀ।
ਹਾਂਜੀ।
ਅਖੀਰ ਹਰਿਆਣੇ ਦੀ ਗੌਰਮੈਂਟ ਨੂੰ ਵੀ ਇਹ ਇਸ ਗੱਲ ਤੋਂ ਦਬਾਅ ਦੇ ਥੱਲੇ ਆ ਕੇ ਮੰਨਣੀ ਪਈ ਮੰਗ ਇਹ ਕਿ ਭਾਵੇਂ ਅਸੀਂ ਇੱਥੇ ਹਰਿਆਣੇ ਨੂੰ ਛਾਉਣੀ 'ਚ ਤਬਦੀਲ ਕਰੀ ਬੈਠੇ ਹਾਂ, ਐਡੀਆਂ ਵੱਡੀਆਂ ਫੋਰਸਾਂ ਲਾ ਕੇ ਲੋਕਾਂ ਨੂੰ ਘਰੀਂ ਬੰਦ ਕਰੀ ਬੈਠੇ ਹਾਂ, ਪਰ ਜਦੋਂ ਮਾੜੀ ਜਿਹੀ ਢਿੱਲ ਦਿੱਤੀ, ਲੋਕ ਉੱਠਣਗੇ।
ਹਾਂਜੀ।
ਉਸ ਲੋਕਾਂ ਦੇ ਗੁੱਸੇ ਨੂੰ, ਲੋਕਾਂ ਦੀ ਨਾਰਾਜ਼ਗੀ ਨੂੰ ਕਵਰ ਕਰਨ ਦੇ ਲਈ ਉਹ ਹਰਿਆਣੇ ਦੇ ਲੋਕਾਂ ਦਾ ਜਿਹੜਾ ਕੋਆਪਰੇਟਿਵ ਦਾ ਕਰਜ਼ਾ ਸੀ, ਉਹਦਾ ਕਰਜ਼ਾ ਸਾਰਾ ਤੇ ਜਿਹੜੀਆਂ ਉਹਦੇ ਤੇ ਪੈਨਲਟੀਜ਼ ਪਈਆਂ ਸੀ, ਉਹ ਸਾਰੀਆਂ ਉਹ ਮਾਫ ਕੀਤੀਆਂ।
ਠੀਕ ਹੈ ਜੀ।
ਅਗਲੀ ਗੱਲ, ਅਸੀਂ ਜਿਹੜਾ ਸਾਡਾ ਖੇਤਰ ਜੂਟ ਦੀ ਖੇਤੀ ਕਰਦਾ ਹੈ, ਜਿਹੜਾ ਸਾਡਾ ਵੱਡਾ ਹਿੱਸਾ ਨਰਮੇ ਦੀ ਖੇਤੀ ਕਰਦਾ ਹੈ, ਉਹ ਲੋਕ ਇਸ ਅੰਦੋਲਨ ਦਾ ਹਿੱਸਾ ਨਾ ਬਣ ਸਕਣ।
ਹਾਂਜੀ। ਹਾਂਜੀ। ਹਾਂਜੀ।
ਉਹ ਕਿਉਂਕਿ ਲਗਾਤਾਰ ਲੰਬਾ ਚਿਰ ਹੋ ਗਿਆ, ਸਮਾਂ ਹੋ ਗਿਆ ਸੀ ਕਿ ਨਰਮੇ ਦੀ ਫਸਲ ਹਰ ਵਾਰੀ ਲਾਗਤ ਨਾਲੋਂ, ਉਹਦੀ ਲਾਗਤ ਛੱਡੋ, ਮੈਂ ਕਹਿੰਦਾ ਐਮਐਸਪੀ ਤੋਂ ਵੀ 1000, 1500, 1000, 1500 ਪਰ ਕੁਇੰਟਲ ਥੱਲੇ ਵਿਕਦੀ ਸੀ, ਲੁੱਟੀਦੀ ਰਹੀ ਹੈ।
ਹਾਂਜੀ। ਹਾਂਜੀ। ਹਾਂਜੀ।
ਉਹ ਲੋਕਾਂ ਦੇ ਅੰਦਰ ਗੁੱਸਾ ਸੀ।
ਹਾਂਜੀ।
ਉਹ ਗੁੱਸੇ ਦੀ ਘਬਰਾਹਟ ਦੇ ਵਿੱਚ ਉਹਨਾਂ ਨੂੰ ਮੰਨਣਾ ਪਿਆ, ਕਹਿਣਾ ਪਿਆ ਕਿ ਅਸੀਂ ਜਦੋਂ ਵੀ ਨਰਮੇ ਦੇ ਜੂਟ ਦਾ ਰੇਟ ਵਪਾਰੀ ਘੱਟ ਕੇ ਖਰੀਦਣ ਦੀ ਗੱਲ ਕਰਨਗੇ, ਅਸੀਂ ਇੰਟਰਫੀਅਰ ਕਰਾਂਗੇ, ਅਸੀਂ ਸਾਰਾ ਨਰਮਾ ਤੇ ਜੂਟ ਖਰੀਦਾਂਗੇ।
ਓਕੇ।
ਵੱਡੀ ਗੱਲ ਹੈ। ਫਿਰ ਅਸੀਂ ਕਹਿੰਦੇ ਸੀਗੇ ਕਿ WTO ਚੋਂ ਭਾਰਤ ਆਵੇ, ਬਾਹਰ ਆਵੇ।
ਹਾਂਜੀ।
ਜਦੋਂ ਬਾਹਰ ਲਿਆਉਣ ਦੀ ਗੱਲ ਕਰਦੇ ਸੀਗੇ ਤੇ ਸਰਕਾਰ ਇਹਦੇ ਤੋਂ ਤੜਫਦੀ ਸੀ, ਲੰਬੇ ਸਮੇਂ ਤੋਂ ਤੜਫਦੀ ਸੀ।
ਹਾਂਜੀ। ਹਾਂਜੀ।
ਲੇਕਿਨ ਆਪਣੇ ਅੰਦੋਲਨ ਨੇ ਇਹ ਕਰਵਾਇਆ, ਸਰਕਾਰ ਨੂੰ ਕਰਨ ਲਈ ਮਜਬੂਰ ਕੀਤਾ ਕਿ WTO ਦੀ ਮੀਟਿੰਗ ਦੇ ਵਿੱਚ ਅਬੂ ਧਾਬੀ ਜਾ ਕੇ ਸਾਡੇ ਮਿਨਿਸਟਰ ਨੇ ਇਹ ਗੱਲ ਰੱਖੀ ਕਿ ਪੀਸ ਕਲੌਜ਼ ਨੂੰ ਰੈਗੂਲਰ ਕੀਤਾ ਜਾਏ।
ਠੀਕ ਹੈ ਜੀ।
ਪੀਸ ਕਲੌਜ਼ ਰੈਗੂਲਰ ਕਰਨ ਦਾ ਮਤਲਬ ਇਹ ਹੁੰਦਾ ਹੈ ਕਿ ਇਹਨਾਂ ਨੇ ਇੱਕ ਉਸੇ ਕਲੌਜ਼ ਦੇ ਤਹਿਤ ਹੀ ਫਸਲ ਖਰੀਦਣੀ ਹੁੰਦੀ ਆਪਦੇ ਕਿਸਾਨਾਂ ਦੀ, ਕਿ ਅਸੀਂ PDS ਦੇਣਾ, ਅਸੀਂ ਦਾਲਾਂ ਦੇਣੀਆਂ ਨੇ, ਅਸੀਂ ਚੌਲ ਖਵਾਉਣਾ ਆਪਦੇ ਲੋਕਾਂ ਨੂੰ, ਅਸੀਂ ਆਟਾ ਖਵਾਉਣਾ ਆਪਦੇ ਲੋਕਾਂ ਨੂੰ।
ਹਾਂਜੀ। ਹਾਂਜੀ।
ਉਸ ਆਧਾਰ ਦੇ ਉੱਤੇ ਉਹ ਉਹਨਾਂ ਨੂੰ ਮਤਲਬ ਫਸਲ ਖਰੀਦਣ ਦਾ ਇਜਾਜ਼ਤ ਮਿਲਦੀ ਹੈ।
ਓਕੇ।
ਤੇ ਇਹਨਾਂ ਦੇ ਸੀ ਵੀ ਰੈਗੂਲਰ ਕਰੋ ਤਾਂ ਕਿ ਅਸੀਂ ਖਰੀਦਦੇ ਰਹੀਏ, ਇਹਦਾ ਮਤਲਬ ਅੰਦੋਲਨ ਦਾ ਦਬਾਅ ਸੀ।
ਠੀਕ ਹੈ ਜੀ। ਠੀਕ ਹੈ ਜੀ।
ਇਹ ਵੀ ਕਿਹਾ ਕਿ ਜਿਹੜੀ ਤੁਸੀਂ 10% ਫਸਲ ਨੂੰ ਖਰੀਦਣ ਦੀ ਸ਼ਰਤ ਰੱਖਦੇ ਹੋ, ਇਹਨੂੰ ਹਟਾਓ, ਅਸੀਂ ਜਿੰਨੀ ਮਰਜ਼ੀ ਖਰੀਦ ਸਕੀਏ।
ਹਾਂਜੀ। ਹਾਂਜੀ।
ਤਾਂ ਭਾਵ ਇਹ ਸਾਰੀਆਂ ਗੱਲਾਂ ਅੰਦੋਲਨ ਦੇ ਪ੍ਰੈਸ਼ਰ ਥੱਲੇ ਹੋਈਆਂ। ਇੱਕ ਗੱਲ ਫਿਰ ਇੱਕ ਐਂ ਲੱਗਦਾ ਸੀ, ਸਰਕਾਰ ਦੇ ਮਨ 'ਚ ਭੁਲੇਖਾ ਸੀਗਾ ਵੀ ਜਦੋਂ ਅਸੀਂ ਐਲਾਨ, ਸਰਕਾਰ ਨੇ ਮਗਰੋਂ ਆ ਕੇ ਐਲਾਨ ਵੀ ਕਰਤਾ ਕਿ ਪੰਜ ਕ੍ਰੌਪਸ ਨੂੰ ਜਿਹੜੀਆਂ ਨੂੰ ਅਸੀਂ, ਜਿਹੜੇ ਲੋਕ ਡਿਵਰਸੀਫਿਕੇਸ਼ਨ ਕਰਨਗੇ, ਉਹਨੂੰ ਅਸੀਂ MSP ਦੇ ਉੱਤੇ ਖਰੀਦਾਂਗੇ ਔਰ MSP ਦੀ ਗਰੰਟੀ ਹੋਏਗੀ।
ਹਾਂਜੀ। ਹਾਂਜੀ। ਹਾਂਜੀ।
ਇਹ ਵੀ ਕਿਹਾ ਉਹਨਾਂ ਨੇ ਪੰਜਾਂ ਫਸਲਾਂ ਦਾ, ਜਿਹਦੇ 'ਚ ਦਾਲਾਂ ਵੀ ਆਈਆਂ।
ਮੱਕੀ ਵੀ ਲਿਆਂਦੀ ਇਹਨਾਂ ਨੇ। ਹੁਣ ਸਵਾਲ ਇੱਥੇ ਹੈ ਕਿ ਉਹਦਾ ਐਲਾਨ ਉਹਦਾ ਵੀ ਕਰਤਾ। ਅੰਦੋਲਨ ਇਹਨਾਂ ਨੂੰ ਐਂ ਲੱਗਦਾ ਸੀ ਵੀ ਹੁਣ ਜਦੋਂ ਅਸੀਂ ਸਾਰਾ ਜਿਹੜਾ ਅਸੀਂ ਕਹਿ ਰਹੇ ਸੀ ਕਹਿ ਤਾ, ਇਹ ਹੁਣ ਇੱਥੇ ਬੈਠ ਕੇ ਕੀ ਕਰਨਗੇ? ਲੇਕਿਨ ਅੰਦੋਲਨ ਨਹੀਂ ਉੱਠਿਆ, ਕਿਉਂਕਿ ਸਾਡੀਆਂ ਮੰਗਾਂ ਹਜੇ ਰਹਿੰਦੀਆਂ ਨੇ, ਪੂਰੀਆਂ ਨਹੀਂ ਹੋਈਆਂ।
ਠੀਕ ਹੈ।
ਉਸ ਗੱਲ ਨੂੰ ਲੈ ਕੇ ਸਰਕਾਰਾਂ, ਪੋਲੀਟੀਕਲ ਧਿਰਾਂ ਦੇ ਗਲੇ ਦੀ ਹੱਡੀ ਬਣ ਗਿਆ ਇਹ ਅੰਦੋਲਨ। ਉਧਰੋਂ ਤਾਂ ਚੱਲ ਪਈਆਂ ਚੋਣਾਂ, ਆਚਾਰ ਸੰਹਿਤਾ ਲੱਗ ਗਈ। ਕੋਡ ਆਫ ਕੰਡਕਟ ਦੇ ਦੌਰਾਨ ਅੰਦੋਲਨ ਚਲਾ ਕੇ ਪੋਲੀਟੀਕਲ ਪਾਰਟੀਆਂ ਨੂੰ ਮਜਬੂਰ ਕਰ ਲਿਆ। ਇੰਡੀਆ ਅਲਾਇੰਸ ਨੂੰ ਇਹ ਕਹਿਣਾ ਪਿਆ ਕਿ ਅਸੀਂ ਐਮਐਸਪੀ ਦੀ ਗਰੰਟੀ ਵੀ ਦੇਵਾਂਗੇ, ਕਿਸਾਨਾਂ ਨੂੰ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਵੀ ਲਾਗੂ ਕਰਾਂਗੇ, ਕਿਸਾਨਾਂ ਦੀ ਕਰਜ਼ ਮਾਫੀ ਵੀ ਕਰਾਂਗੇ ਔਰ ਜਿਹੜੀ ਸੀਏਸੀਪੀ ਹੈ ਉਹਨੂੰ ਅਸੀਂ ਕਾਨੂੰਨੀ ਦਰਜਾ ਵੀ ਦੇਵਾਂਗੇ। ਤੋ ਇਹ ਕੋਈ ਮੰਗਾਂ ਜਿਹੜੀਆਂ ਮਸਲੇ ਮੁੱਦੇ ਆ ਜਿਹੜੇ, ਇਹ ਮੁੱਦੇ ਪੋਲੀਟੀਕਲ ਪਾਰਟੀਆਂ ਦੇ ਏਜੰਡੇ ਤੇ ਆ ਗਏ, ਜਿਹੜੇ ਪਿਛਲੇ 70-75 ਸਾਲ ਤੋਂ ਜੋ ਦੇਸ਼ ਆਜ਼ਾਦ ਹੋਇਆ, ਕਿਸਾਨ ਪੋਲੀਟੀਕਲ ਪਾਰਟੀਆਂ ਦੇ ਏਜੰਡੇ ਤੋਂ ਲਾਂਭੇ ਸੀ।
ਲਾਂਭੇ ਸੀ।
ਇਹਨੂੰ ਅਸੀਂ ਲਿਆਉਣ 'ਚ ਸਫਲ ਹਾਂ। ਸੋ ਇਸ ਕਰਕੇ ਮੇਰਾ ਇਹ ਮੰਨਣਾ ਹੈ ਕਿ ਸਾਡਾ ਅੰਦੋਲਨ ਆ ਜਿਹੜਾ, ਇਹ ਆਏ ਦਿਨ ਚੜ੍ਹਦੀ ਕਲਾ 'ਚ ਹੈ ਔਰ ਪੂਰੀ ਮਤਲਬ ਹਿੰਮਤ ਦੇ ਨਾਲ, ਹੌਸਲੇ ਨਾਲ ਲੜਿਆ ਜਾ ਰਿਹਾ ਹੈ।
ਠੀਕ ਹੈ।
ਅੱਜ ਇੱਥੇ ਆਪਾਂ ਖਨੌਰੀ ਬਾਰਡਰ ਤੇ ਬੈਠੇ ਹਾਂ, ਤੁਸੀਂ ਰੋਜ਼ ਖਨੌਰੀ ਬਾਰਡਰ ਤੇ ਵਿਚਰਦੇ ਹੋਵੋਗੇ।
ਹਾਂਜੀ ਹਾਂਜੀ
ਕਦੇ ਵੀ ਸਾਡੀਆਂ ਖਨੌਰੀ ਬਾਰਡਰ ਤੋਂ ਟਰਾਲੀਆਂ ਜਾਣ ਦੀ ਕੋਈ ਇੱਕ ਵੀ ਮਤਲਬ ਇੱਥੋਂ ਸਾਨੂੰ ਸਾਹਮਣੇ ਨਹੀਂ ਆਈ, ਖਬਰ ਸਾਹਮਣੇ ਨਹੀਂ ਆਈ।
ਨਹੀਂ ਖਬਰ ਖਬਰ ਨਹੀਂ ਮਿਲੀ।
ਕੀ ਆਖਣਾ ਜੇ ਕੋਈ ਰੇਅਰ ਇੱਕ ਅੱਧੀ ਟਰਾਲੀ ਜਾਂ ਦੋ ਟਰਾਲੀਆਂ ਚਲੀਆਂ ਗਈਆਂ ਹੋਣ, ਇਹ ਨਾਰਮਲ ਸੀਜ਼ਨ ਕਰਕੇ।
ਸੀਜ਼ਨ ਹਾਂਜੀ ਹਾਂਜੀ
ਮੇਰਾ ਕਹਿਣ ਤੋਂ ਬਾਅਦ ਲੋਕਾਂ ਦਾ ਹੌਸਲਾ, ਲੋਕਾਂ ਦੀ ਹਿੰਮਤ ਕਿ ਅਸੀਂ ਆਪਦੇ ਹੱਕੀ ਮੰਗਾਂ ਨੇ ਸਾਡੀਆਂ, ਅਸੀਂ ਇਹ ਲੜਨੀਆਂ ਨੇ, ਲੜ ਕੇ ਜਿੱਤਣੀਆਂ ਨੇ।
ਹੌਸਲਾ, ਠੀਕ ਹੈ ਜੀ।
ਔਰ ਉਹਦੇ ਨਾਲ ਲੜ ਰਹੇ ਨੇ ਲੋਕ। ਔਰ ਉਸ ਤੋਂ ਅੱਗੇ ਜਿਹੜਾ ਲੋਕਾਂ ਦਾ ਹੌਸਲਾ ਫੇਰ ਵਧਿਆ, ਚੱਲਿਆ, ਕਣਕ ਦਾ ਸੀਜ਼ਨ ਆ ਗਿਆ, ਆ ਕੇ ਬੀਬੀਆਂ ਨੇ ਮੋਰਚਾ ਸਾਂਭਿਆ ਔਰ ਲੋਕਾਂ ਦੇ ਪਿੰਡਾਂ ਚੋਂ 8-8 ਕੁਇੰਟਲ, 10-10 ਕੁਇੰਟਲ, 12-12, 16-16 ਕੁਇੰਟਲ ਦੁੱਧ ਵੱਖ-ਵੱਖ ਜ਼ਿਲ੍ਹਿਆਂ ਤੋਂ ਇੱਥੇ ਆਇਆ, ਉਹ ਅੱਜ ਵੀ ਆ ਰਿਹਾ ਹੈ।
ਆਉਂਦਾ ਰਿਹਾ, ਬਿਲਕੁਲ। ਬਿਲਕੁਲ ਜੀ, ਆ ਰਿਹਾ।
ਆਂਢ ਗੁਆਂਢ ਪਿੰਡਾਂ ਤੋਂ ਲੰਗਰ ਦੀ ਸੇਵਾ ਪੂਰੇ ਜੋਰਾਂ ਸ਼ੋਰਾਂ ਨਾਲ ਹੋ ਰਹੀ ਹੈ।
ਆ ਰਹੀ ਹੈ। ਇਸ ਇਲਾਕੇ ਨੇ ਬੜੀ
ਇਸ ਇਲਾਕੇ ਨੇ ਬੜੀ ਮਿਹਨਤ ਕੀਤੀ ਹੈ, ਬਹੁਤ ਜ਼ਿਆਦਾ ਮਤਲਬ ਸੇਵਾ ਕੀਤੀ ਹੈ ਇਸ ਇਲਾਕੇ ਨੇ।
ਕੀਤੀ, ਬਿਲਕੁਲ।
ਸੋ ਇਹ ਜਿਹੜਾ ਕੁਝ ਹੋਇਆ, ਇਹ ਸਾਰਾ ਕੁਝ ਆਪਣੇ ਆਪ ਦੇ ਵਿੱਚ ਮੋਰਚੇ ਦੀ ਚੜ੍ਹਦੀ ਕਲਾ ਦਾ ਸਬੂਤ ਹੈ ਔਰ ਮੋਰਚਾ ਦਿਨੋਂ ਦਿਨ ਮਤਲਬ ਪ੍ਰਾਪਤੀ ਵੱਲ ਨੂੰ ਵੱਧ ਰਿਹਾ ਹੈ। ਆ ਤੁਸੀਂ ਦੇਖੋਗੇ ਚੋਣਾਂ ਦੇ ਵਿੱਚ, ਚੋਣਾਂ ਤੋਂ ਬਾਅਦ ਸਰਕਾਰ ਜਿਹਦੀ ਵੀ ਬਣਦੀ ਹੈ, ਉਹਨੂੰ ਕਿਸਾਨਾਂ ਦੀ ਮੰਗਾਂ ਦਾ, ਮਸਲਿਆਂ ਦਾ ਹੱਲ ਕੀਤੇ ਬਿਨਾਂ ਉਹ ਸਿੰਘਾਸਨ ਦੇ ਉੱਤੇ ਬੈਠਣਾ ਐਡਾ ਆਸਾਨ ਨਹੀਂ ਲੱਗੇਗਾ ਔਰ ਉਹਨਾਂ ਨੂੰ ਕਿਸਾਨਾਂ ਦੀਆਂ ਮੰਗਾਂ ਮੰਨਣੀਆਂ ਪੈਣਗੀਆਂ।
ਤੇ ਪ੍ਰਧਾਨ ਜੀ, 22 ਤਰੀਕ ਨੂੰ ਇਕੱਠ ਫਿਰ ਚਾਰੇ?
ਹਾਂ, 22 ਤਰੀਕ ਦਾ ਜਿਹੜਾ ਅਸੀਂ ਪ੍ਰੋਗਰਾਮ ਦਿੱਤਾ, ਦੇਖੋ 100 ਦਿਨ ਪੂਰਾ ਹੋਣਾ ਹੈ। ਅਸੀਂ ਐਲਾਨ ਕੀਤਾ ਹੋਇਆ ਸੀਗਾ ਕਿ ਜਿਸ ਦਿਨ 100 ਦਿਨ ਪੂਰਾ ਹੋਣਾ ਹੈ, ਬਹੁਤ ਸਾਰੇ ਲੋਕਾਂ ਦੇ ਭੁਲੇਖੇ ਨੇ, ਬੜਾ ਲੋਕਾਂ ਨੇ ਪ੍ਰਚਾਰ ਕੀਤਾ, ਜਿਹੜੇ ਕੁਝ ਲੋਕ ਜਿਹੜੇ ਕਿਸਾਨ ਪੱਖੀ ਨਹੀਂ ਹੈ ਔਰ ਉਹ ਬੁਰਕਾ ਪਾਈ ਫਿਰਦੇ ਨੇ ਆਪਣੇ ਆਪ ਨੂੰ, ਉਹ ਵੀ ਕਿਸਾਨ ਪੱਖੀ ਹੁੰਦਾ, ਕਿਸਾਨ ਲੀਡਰ ਹੁੰਦਾ।
ਉਹਨਾਂ ਦੇ ਵੀ, ਕੁਝ ਪੋਲੀਟੀਕਲ ਲੋਕਾਂ ਦੇ ਤੇ ਕੁਝ ਸਰਕਾਰ ਦੇ ਮੀਡੀਆ ਦੇ ਜਾਂ ਜਿਹੜੇ ਉਹਨਾਂ ਦੇ IT ਸੈੱਲਾਂ ਦੇ ਭੁਲੇਖੇ ਦੂਰ ਕਰਨ ਦੀ ਲੋੜ ਲੱਗ ਰਹੀ ਸੀ। ਵੈਸੇ ਤਾਂ ਮੋਰਚਾ ਚੜ੍ਹਦੀ ਕਲਾ 'ਚ ਹੈ, ਲੇਕਿਨ ਉਹ ਭੁਲੇਖਾ ਦੂਰ ਕਰਨ ਦੇ ਲਈ 22 ਤਰੀਕ ਫਿਕਸ ਕੀਤੀ ਹੈ। ਉਸ ਦਿਨ ਇਹ ਭੁਲੇਖੇ ਦੂਰ ਕਰਾਂਗੇ ਕਿ ਲੋਕ ਕਿੱਡੀ ਗਿਣਤੀ ਦੇ ਵਿੱਚ ਇਸ ਮੋਰਚੇ ਦੇ ਨਾਲ ਜੁੜੇ ਹੋਏ ਨੇ, ਉਹ ਸਪਸ਼ਟ ਕਰਾਂਗੇ। ਔਰ ਲੱਖਾਂ ਦੀ ਗਿਣਤੀ ਤੁਸੀਂ ਦੇਖੋਗੇ, ਇਹ ਚਾਰੇ ਮੋਰਚੇ ਸ਼ੰਭੂ, ਖਨੌਰੀ ਬਾਰਡਰ ਤੇ ਆਪਣਾ ਡੱਬਵਾਲੀ, ਅਗਲੇ ਪਾਸੇ ਰਤਨਪੁਰਾ, ਇਹਨਾਂ ਮਤਲਬ ਚਾਰਾਂ ਬਾਰਡਰਾਂ ਦੇ ਉੱਤੇ ਲੋਕਾਂ ਦੀ ਗਿਣਤੀ ਹੈ ਜਿਹੜੀ ਉਹ ਰਿਕਾਰਡ ਤੋੜ ਹੋਏਗੀ ਔਰ ਉਹ ਆਪਣੇ ਆਪ 'ਚ ਇੱਕ ਸਬੂਤ ਦੇਵੇਗੀ।
ਡੱਬਵਾਲੀ ਤੇ। ਠੀਕ ਹੈ ਜੀ। ਧੰਨਵਾਦ ਜੀ।
ਮਿਹਰਬਾਨੀ, ਸ਼ੁਕਰੀਆ।